ਹਾਂਜੀ, ਉਹਦੇ ਬਿਨਾਂ ਹੋਰ ਕਿਸੇ ਪੁੱਛਣਾ ਨਾ ਹਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਨਸਾਨ ਨੇ ਦੇਖੋ ਆਪਣੀ ਧਰਤੀ ਦੇ ਆਲੇ ਦੁਆਲੇ ਕਿਸ ਤਰ੍ਹਾਂ ਸੈਟੇਲਾਈਟ ਵਗੈਰਾ ਛੱਡੀਆਂ ਹੋਈਆਂ ਨੇ। ਜਿਸ ਤਰੀਕੇ ਦੇ ਨਾਲ ਇਨਸਾਨ ਭੱਜਣ ਲੱਗਿਆ ਹੋਇਆ, ਬਾਹਰ ਦੀ ਖੋਜ ਕਰਨ ਲੱਗਿਆ ਹੋਇਆ, ਉਸ ਤਰੀਕੇ ਦੇ ਨਾਲ ਇਨਸਾਨ ਨੇ ਅੰਦਰ ਦੀ ਖੋਜ ਨਹੀਂ ਕੀਤੀ। ਕਾਸ਼ ਅਸੀਂ ਬਾਹਰ ਦੀ ਜਗ੍ਹਾ ਤੇ ਅੰਦਰ ਨੂੰ ਮੁੜਦੇ, ਅੰਦਰ ਦੀ ਖੋਜ ਵੱਲ ਵੱਧ ਧਿਆਨ ਹੁੰਦਾ, ਤਾਂ ਅੱਜ ਧਰਤੀ, ਇਹ ਦੁਨੀਆ ਕੁਛ ਹੋਰ ਹੀ ਰੰਗ ਦੀ ਹੋਣੀ ਸੀ। ਖੈਰ, ਉਸ ਅਕਾਲ ਪੁਰਖ ਵਾਹਿਗੁਰੂ ਦੀ ਮਰਜ਼ੀ, ਉਹਦਾ ਹੁਕਮ, ਉਹਦੀ ਰਜ਼ਾ, ਉਹ ਜੋ ਚਾਹੇ ਕਰ ਸਕਦਾ, ਕਰਵਾ ਸਕਦਾ। ਇਸੇ ਕਰਕੇ ਕਹੀਦਾ ਕਿ ਉਹਦੇ ਤੇ ਭਰੋਸਾ ਰੱਖੋ, ਯਕੀਨ ਰੱਖੋ, ਉਹਦੇ ਉੱਪਰ ਕੁਛ ਵੀ ਨਹੀਂ ਹੈਗਾ। ਆਜੋ ਫਿਰ ਪਰਮਾਤਮਾ ਦਾ ਨਾਮ ਲਈਏ, ਵਾਹਿਗੁਰੂ ਦਾ ਜਾਪ ਕਰੀਏ ਤੇ ਦੇਖਿਓ ਫਿਰ ਮਿੱਤਰੋ, ਜ਼ਿੰਦਗੀ ਕਿੱਦਾਂ ਰੰਗ ਬਦਲਦੀ ਆ। ਧੰਨਵਾਦ, ਜਿਉਂਦੇ ਵਸਦੇ ਰਹੋ।